Subscribe now and press the bell icon.
ਸ਼ਹੀਦ ਸਤਿਗੁਰੂ ਬਾਬਾ ਜੀਵਨ ਸਿੰਘ ਜੀ, ਜੰਗੇ ਜਰਨੈਲ ਖਾਲਸਾ ਦਲ ਅਗੰਮ ਗੋਚਰ ਸਾਹਿਬ ਜੀ ਮਹਾਰਾਜ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ, ਚੋਜੀ ਪਾਤਸ਼ਾਹ ਪੂਰਨਾਥ ਜੀ ਮਹਾਰਾਜ, ਧੰਨ ਧੰਨ ਗਧਾਰੀ ਨਾਥ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੀ ਸਾਧ ਸੰਗਤ ਜੀ, ਇਹ ਮੇਲਾ 10 ਫਰਵਰੀ ਦਾ ਹਰ ਸਾਲ ਪਿਆਰਾ ਆਉਂਦਾ ਹੈ। ਇਹ ਬੀਤੀਆਂ ਹੋਈਆਂ ਯਾਦਾਂ ਦਾ ਦਿਨ ਮੁੜ ਕੇ ਯਾਦ ਕਰਾਉਂਦਾ ਹੈ। ਕਿਵੇਂ ਸਤਿਗੁਰੂ ਜੀ ਨੇ ਕਸ਼ਟ ਸਹੇ, ਬੰਦ ਰਹਿ ਕੇ ਬੰਦੀ ਖਾਨਿਆਂ ਵਿੱਚ, ਇਹ ਪੂਰਨ ਮਰ ਮਰ ਕੇ ਸਾਨੂੰ ਜੂਨ ਦੀ ਜਾਚ ਸਿਖਾਉਂਦਾ ਹੈ। ਗੁਰੂ ਪਿਆਰੀ ਸੋਨੂ ਭਗਤ ਜੋ ਪਿੰਡ ਖਜਾਲਾ ਗੁਰਦੁਆਰਾ ਸਤਿਗੁਰੂ ਬਾਬਾ ਜੀਵਨ ਸਿੰਘ ਜੀ ਡੇਰਾ ਬਾਬਾ ਸੁੰਦਰ ਸ਼ਾਹ ਤਪ ਸਥਾਨ ਜ਼ਿਲ੍ਹਾ ਗੁਰਦਾਸਪੁਰ ਵਿਖੇ ਤੋਂ ਸੰਗਤ ਆਈ ਹੈ। ਸੋਨੂ ਭਗਤ ਜਿੱਥੇ ਵੀ ਗਾਂਹ ਸਾਂ ਹੋਇਆ ਉਹ ਗੱਡੀ ਕੋਲ ਪਹੁੰਚੇ। ਸੰਗਤਾਂ ਤਿਆਰ ਬਰ ਤਿਆਰ ਹੋ ਕੇ ਆਪਣੇ ਨਗਰਾਂ ਨੂੰ ਵਾਪਸੀ ਤਿਆਰ ਬਰ ਤਿਆਰ ਚਾਲੇ ਪਾ ਰਹੀਆਂ ਹੈ। ਸੋਨੂ ਭਗਤ ਪਿੰਡ ਖਜਾਲੇ ਤੋਂ ਜਿੱਥੇ ਵੀ ਸਟੇਟ ਦੀ ਆਵਾਜ਼ ਸੁਣਦਾ ਹੋਵੇ ਤੇ ਉਹ ਪਹੁੰਚੇ। ਗੁਰਮੁਖ ਪਿਆਰਿਓ, ਸਾਡਾ ਜਥੇਦਾਰ ਰੰਗਰੇਟਾ ਗੁਰੂ ਦਾ ਬੇਟਾ ਗੁਰੂ ਗਿਆਨਨਾਥ ਦੇ ਸਿੱਖ ਸੇਵ ਸ਼ਰਧਾਲੂ ਖਾਲਸੇ ਨੂੰ ਬੇਅੰਤ ਲੱਖ ਦਮੜੇ ਅਰਦਾਸੇ ਕਰਾ ਰਹੇ ਹੈ। ਮਹਾਰਾਜ ਚੜ੍ਹਦੀਆਂ ਕਲਾ ਕਰੇ, ਸੁਖ ਸ਼ਾਂਤੀਆਂ ਬਖਸ਼ੇ। ਆਲ ਇੰਡੀਆ ਸ਼੍ਰੋਮਣੀ ਜਰਨੈਲ ਸਤਿਗੁਰੂ ਬਾਬਾ ਜੀਵਨ ਸਿੰਘ ਜੀ, ਚਾਰ ਯੁੱਗ ਦੇ ਜੇਤੂ ਸਤਿਗੁਰੂ ਬਾਬਾ ਜੀਵਨ ਸਿੰਘ ਜੀ, ਖਾਲਸਾ ਦਲ ਅਗੰਮ ਗੋਚਰ ਦੀ ਫੌਜ, ਇਹ ਵਿਜੇ ਦਿਵਸ ਕੌਮੀ ਮੇਲੇ ਦੀਆਂ ਖੁਸ਼ੀਆਂ ਮੁਬਾਰਕਾਂ ਵਧਾਈਆਂ। ਗੁਰੂ ਦੀ ਲਾਡਲੀ ਫੌਜ ਨਿਸ਼ਾਨਾ ਧਾਮਾਂ ਦੇ ਭਈ ਅਗਵਾਈ ਬੈਠਾ ਆਈ ਹੈ। ਗੁਰੂ ਦੇ ਸੰਤਾਂ ਦੇ ਦਰਸ਼ਨ ਸਰਨ ਪਰਸਨ ਨੂੰ। ਸੰਤ ਕਾ ਮਾਰਗ ਧਰਮ ਦੀ ਪੌੜੀ ਕੋ ਵਡ ਭਾਗੀ ਪਾਏ, ਸਾਧ ਸੰਗ ਹਰ ਨਾਮ ਧਿਆਏ, ਸਾਧ ਕਾ ਸੰਗ ਬ੍ਰਿਥਾ ਨਾ ਜਾਏ। ਗੁਰਮੁਖ ਪਿਆਰਿਓ, ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਇਥੋਂ ਹੀ ਸਾਰੇ ਪਦਾਰਥ ਮਿਲਨੇ ਹਾਂ। ਇਹ ਅਜਰ ਅੰਮ੍ਰਿਤ ਤ੍ਰਿਕਾਲ ਦਰਸ਼ੀ ਭਗਵਾਨ ਵਾਲਮੀਕ ਨਿਰੰਕਾਰ ਜੀ ਦਾ ਇਹ ਅਗੰਮ ਗੋਚਰ ਸੱਚਖੰਡ ਜਿਹੜੇ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ। ਇੱਥੇ ਭਈ ਗੁਰੂ ਸਾਹਿਬ ਜੀ ਬਾਣੀ ਫੈਸਲਾ ਕਰਦੀ ਹੈ, ਜਿੱਥੇ ਕਰੀ ਤਪੱਸਿਆ ਗੁਰੂ ਵਾਲਮੀਕ ਭਗਵਾਨ, ਜਿੱਥੇ ਲਿਖੀ ਰਮਾਇਣ ਸੀ ਰਿਸ਼ੀਆਂ ਦੇ ਸਿਰ ਤਾਜ, ਜਿੱਥੇ ਪਾਏ ਸਤਿਗੁਰਾਂ ਕੱਖਾਂ ਅੰਦਰ ਪ੍ਰਾਣ, ਜਿਸ ਜਗ੍ਹਾ ਸਤਿਗੁਰਾਂ ਅੰਮ੍ਰਿਤ ਕੀਤਾ ਦਾਨ, ਉਹ ਜੱਗ ਜਹਾਨ ਲਈ, ਉਹ ਜਿਸ ਜਗ੍ਹਾ ਅੰਮ੍ਰਿਤ ਕੀਤਾ ਦਾਨ, ਉਹ ਜੱਗ ਜਹਾਨ ਲਈ ਬਣ ਗਈ ਸਵਰਗ ਸਮਾਨ, ਬਣ ਗਿਆ ਤੀਰਥ ਜੱਗ ਲਈ ਵਾਲਮੀਕ ਅਸਥਾਨ। ਮੁੜ ਕੇ ਜਾਮਾ ਬਦਲ ਕੇ ਦੁਖੀਆਂ ਦੇ ਗਮ ਖਾਰ, ਕਲੂ ਕਾਲ ਵਿੱਚ ਆ ਗਏ ਗਿਆਨ ਨਾਥ ਅਵਤਾਰ। ਪਿਆਰ ਮੁਹੱਬਤਾਂ ਏਕਤਾ ਹੋਠਾਂ ਤੇ ਮੁਸਕਾਨ, ਸੇਵਾ ਸਿਮਰਨ ਬਖਸ਼ਿਸ਼ਾਂ ਸਭ ਨੂੰ ਕਰਦੇ ਦਾਨ। ਕਰਮਾਂ ਪਾਸਾ ਪਰਤਿਆ ਜਾਗੇ ਫੇਰ ਨਸੀਬ, ਗਲ ਦੇ ਨਾਲ ਲਗਾ ਲੇ ਸਤਿਗੁਰੂ ਕੁੱਲ ਗਰੀਬ। ਜਿਹਦੀ ਸਿੱਖੀ ਸੇਵਕੀ ਚੌਂ ਕੂਟਾਂ ਵਿਚਕਾਰ, ਅਫਰੀਕਾ ਇੰਗਲੈਂਡ ਵਿੱਚ ਜਿਹਦੇ ਪੈਰੋਂ ਕਾਰ। ਏਦਾਂ ਆਉਂਦੀਆਂ ਸੰਗਤਾਂ ਸਤਿਗੁਰੂ ਦੇ ਦਰਬਾਰ, ਏਦਾਂ ਆਉਂਦੀਆਂ ਸੰਗਤਾਂ ਸਤਿਗੁਰੂ ਦੇ ਦਰਬਾਰ। ਜਿੰਦਾਂ ਪਿਆਸੇ ਖੂਹ ਤੇ ਆਉਣ ਮੰਜ਼ਲਾ ਮਾਰ, ਬਿਨਾਂ ਵਿਤਕਰੇ ਸਤਿਗੁਰੂ ਏਦਾਂ ਕਰਕੇ ਛਾਂ, ਜਿਵੇਂ ਬੱਦਲ ਵਸਦਾ ਉੱਚੇ ਨੀਵੇਂ ਥਾਂ, ਜਿਵੇਂ ਬੱਦਲ ਵਸਦਾ ਉੱਚੇ ਨੀਵੇਂ ਥਾਂ। ਲੋੜਵੰਦਾਂ ਲਈ ਰਹਿਮਤਾਂ ਅੰਬਰ ਵਾਂਗ ਵਿਸਾਲ, ਸ਼ਿਵ ਜੀ ਗਏ ਕੈਲਾਸ਼ ਤੇ। ਲੋੜਵੰਦਾਂ ਲਈ ਰਹਿਮਤ ਅੰਬਰ ਵਾਂਗ ਵਿਸਾਲ, ਮੰਗਦੇ ਭਲਾ ਜਹਾਨ ਦਾ ਪਰਉਪਕਾਰੀ ਹਾਥ। ਗਿਆਨ ਨਾਥ ਜੀ ਜੱਗ ਤੇ ਆਏ ਨਾਥਾਂ ਦੇ ਨਾਥ, ਗਿਆਨ ਨਾਥ ਜੀ ਜੱਗ ਤੇ ਆਏ ਨਾਥਾਂ ਦੇ ਨਾਥ। ਮਨ ਮੰਦਰ ਵਿੱਚ ਵਸਦਾ ਸਤਿਗੁਰੂ ਦਾ ਜਾਪ, ਚਿਹਰੇ ਉੱਪਰ ਚਮਕਦਾ ਸਤਿਗੁਰੂ ਦਾ ਪ੍ਰਤਾਪ। ਜੁਗ ਜੁਗ ਜੋਤ ਨਿਰੰਜਣੀ ਇਹੀ ਅੰਤ ਇਹੀ ਆਦ, ਜੁਗ ਜੁਗ ਜੋਤ ਨਿਰੰਜਣੀ ਇਹੀ ਅੰਤ ਇਹੀ ਆਦ। ਆ ਪੂਰਨ ਪੂਰਨ ਭਇਆ ਸਤਿਗੁਰੂ ਦੇ ਪ੍ਰਸਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਨੂ ਭਗਤ ਜਿੱਥੇ ਵੀ ਸਪੀਕਰ ਦੀ ਆਵਾਜ਼ ਸੁਣਦਾ ਹੋਵੇ, ਉਹ ਗੁਰਮੁਖ ਪਿਆਰੋ ਆਪਣੀ ਗੱਡੀ ਲਾਗੇ ਪਹੁੰਚ ਜਾਵੇ। ਗੁਰੂ ਮਹਾਰਾਜ ਭਗਵਾਨ ਵਾਲਮੀਕ ਸੁਆਮੀ ਜੀ ਅੰਤਰਜਾਮੀ ਜੀ, ਤੂੰ ਸਮੱਤ ਬਖਸ਼ਣ ਵਾਲਾ, ਤੂੰ ਬੁੱਧੀ ਦੇਣ ਵਾਲਾ, ਸੇਵਕ ਸਿੱਖ ਹਮਾਰੇ ਤਾਰੀਏ, ਚੁਣ ਚੁਣ ਸ਼ਤਰੂ ਹਮਾਰੇ ਮਾਰੀਐ, ਆਪ ਹਾਹਾ ਦੇ ਮੁਝੇ ਉਬਾਰੀਐ। ਮਹਾਰਾਜ ਤੂੰ ਰੱਖਿਆ ਕਰਨ ਵਾਲਾ ਆਪਣੇ ਸਿੱਖ ਸੇਵਕ ਦੀ, ਆਪਣੇ ਸਿੱਖਾਂ ਸੇਵਕਾਂ ਦੇ ਆਪ ਹੱਥ ਰੱਖ ਕੇ ਆਪਣੀ ਸੇਵਾ ਆਪ ਲੈਣੀਆਂ, ਗੁਰਸਿੱਖਾਂ ਸੇਵਕਾਂ ਦੀਆਂ ਚੜ੍ਹਦੀਆਂ ਕਲਾ ਕਰਨੀਆਂ। ਸਮੂਹ ਸੰਗਤਾਂ ਸੰਤਾਂ ਮਹੰਤਾਂ ਨੂੰ ਖਾਲਸੇ ਵੱਲੋਂ ਲੱਖ ਲੱਖ ਵਧਾਈਆਂ ਤੇ ਖੁਸ਼ੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।